ਆਓ ਇੱਥੇ, ਠੀਕ ਹੈ, ਉਹਦੇ ਨੂੰ ਇੱਥੇ ਕਾਂਗਰਸ ਪਾਰਟੀ ਜਿੰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਥੱਲੇ ਦੇਖੋ, ਮੁਰਦਾਬਾਦ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਆਮ ਆਦਮੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਭਗਵੰਤ ਮਾਨ ਮੁਰਦਾਬਾਦ ਭਗਵੰਤ ਮਾਨ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ।
ਚਲਦਾ ਕਰੋ, ਭਗਵੰਤ ਮਾਨ ਮੁਰਦਾਬਾਦ ਭਗਵੰਤ ਮਾਨ ਮੁਰਦਾਬਾਦ।
ਚਲਦਾ ਕਰੋ, ਚਲਦਾ ਕਰੋ। ਮੁਰਦਾਬਾਦ ਮੁਰਦਾਬਾਦ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਭਗਵੰਤ ਮਾਨ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ
ਜਿੰਦਾਬਾਦ। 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 ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਅੱਜ ਭਗਵੰਤ ਮਾਨ ਸਾਹਿਬ ਦਾ ਪੁਤਲਾ ਜਿਹੜਾ ਸਾੜਿਆ, ਕੀ ਮੈਟਰ ਹੈ ਪੂਰਾ ਇਹ?
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਅ, ਪੁਤਲਾ ਫੂਕਿਆ ਗਿਆ, ਕਿਉਂਕਿ ਜਦੋਂ ਦੀ ਇਹ ਸਰਕਾਰ ਬਣੀ ਹੈ, ਇਹਨਾਂ ਨੇ ਕਾਂਗਰਸ ਪਾਰਟੀ ਦੇ ਕੋਈ ਵੀ ਸਾਡਾ ਲੀਡਰ ਹੈ, ਕਿਸੇ ਦੇ ਝੂਠੇ ਪਰਚੇ ਦਰਜ ਕਰਕੇ, ਕਿਸੇ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ
ਥੋੜਾ ਅੱਗੇ ਹੋ।
ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਥੋਂ ਤੱਕ ਕਿ ਜਿਹੜੇ ਹਾਈ ਕੋਰਟ ਦੇ ਕੁਝ ਸਾਡੇ ਕੁਝ ਲੀਡਰਾਂ ਦੇ ਫੈਸਲੇ ਗਏ, ਹਾਈ ਕੋਰਟ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਇਹ ਕੇਸ ਬਣਨ ਦੇ ਕਾਬਲ ਹੀ ਨਹੀਂ ਸੀ, ਸਿਰਫ ਪੋਲੀਟੀਕਲ ਰੰਜਿਸ਼ ਦੇ ਕਾਰਨ ਇਹ ਕੇਸ ਬਣਾਏ ਗਏ ਨੇ। ਕੱਲ ਸ਼ਾਮ ਜੋ ਸਾਡੇ ਆਪੋਜੀਸ਼ਨ ਦੇ ਲੀਡਰ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਨੂੰ ਡਰਾਉਣ ਔਰ ਧਮਕਾਉਣ ਦੀ ਖਾਤਰ, ਕਿਉਂਕਿ ਕਾਂਗਰਸ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਬਹੁਤ ਉੱਪਰ ਜਾ ਰਿਹਾ ਹੈ ਦਿਨ ਪਰ ਦਿਨ, ਲੋਕ ਇਹ ਚਾਹ ਰਹੇ ਨੇ ਵੀ ਕਦੋਂ ਸਤਾਈ ਆਵੇ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣੇ। ਉਹਨਾਂ ਨੂੰ ਡਰਾਉਣ ਦੀ ਖਾਤਰ, ਦੂਸਰੇ ਲੀਡਰਾਂ ਨੂੰ ਡਰਾਉਣ ਦੀ ਖਾਤਰ, ਕਿਉਂਕਿ ਇਹਨਾਂ ਨੂੰ ਜਿਹੜੀ ਲੁਧਿਆਣੇ ਪੱਛਮੀ ਦੀ ਇਲੈਕਸ਼ਨ, ਬਾਈ ਇਲੈਕਸ਼ਨ ਆਉਣੀ ਹੈ, ਉਹ 'ਚ ਹਾਰ ਦਿਖ ਰਹੀ ਹੈ, ਸਾਡੇ ਲੀਡਰਾਂ ਨੂੰ, ਸਾਡੇ ਵਰਕਰਾਂ ਨੂੰ ਧਮਕਾਉਣ ਦੀ ਖਾਤਰ ਇਹਨਾਂ ਨੇ ਕੱਲ੍ਹ ਇੱਕ ਝੂਠਾ ਪਰਚਾ, ਛੋਟੀ ਜਿਹੀ ਗੱਲ ਜਿਹੜੀ ਕੋਈ ਪਿਛਲੇ ਸਮੇਂ ਸਾਡੇ ਬਾਜਵਾ ਸਾਹਿਬ ਨੇ ਬਿਆਨ ਦਿੱਤਾ ਸੀ, ਉਹਦੇ ਕਾਰਨ ਉਹਨਾਂ ਦੇ ਕੱਲ੍ਹ ਐਫ ਆਈ ਆਰ ਦਰਜ ਕੀਤੀ ਹੈ। ਕਾਂਗਰਸ ਪਾਰਟੀ ਦਾ ਕੋਈ ਵੀ ਵਰਕਰ ਇਹ ਧੱਕਾਸ਼ਾਹੀ ਬਰਦਾਸ਼ਤ ਨਹੀਂ ਕਰੂਗਾ। ਸਾਨੂੰ ਇਸ ਧੱਕੇ ਨੂੰ ਖਤਮ ਕਰਨ ਵਾਸਤੇ ਸਰਕਾਰ ਦੇ ਖਿਲਾਫ ਜੋ ਲੜਾਈ ਲੜਨੀ ਪਊਗੀ, ਅਸੀਂ ਲੜਨ ਨੂੰ ਤਿਆਰ ਹਾਂ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕਿਆ ਸਿੰਬੋਲਿਕ ਤੌਰ ਤੇ। ਕੱਲ੍ਹ ਨੂੰ ਚੰਡੀਗੜ੍ਹ ਅਸੀਂ ਜਾ ਰਹੇ ਹਾਂ, ਉੱਥੇ ਬਾਜਵਾ ਸਾਹਿਬ ਨੂੰ ਜੋ ਪੁਲਿਸ ਨੇ ਉੱਥੇ ਬੁਲਾਇਆ ਤੇ ਉਹਨਾਂ ਦੇ ਅਸੀਂ ਨਾਲ ਜਾਵਾਂਗੇ। ਵੱਡੀ ਗਿਣਤੀ 'ਚ ਬੰਦੇ ਉਰੋਂ ਪਟਿਆਲੇ ਜਾ ਰਹੇ ਨੇ, ਤਕਰੀਬਨ ਸੌ ਬੰਦਾ ਤੇ ਸੌ। ਅਸੀਂ ਤੁਹਾਡੇ ਰਾਹੀਂ ਇਹ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਡਰਨ ਵਾਲੇ ਨਹੀਂ, ਨਾ ਅਸੀਂ ਝੂਠੇ ਪਰਚਿਆਂ ਤੋਂ ਡਰਨ ਡਰਨ ਵਾਲੇ ਹਾਂ, ਨਾ ਅਸੀਂ ਊਂ ਡਰਨ ਵਾਲੇ ਹਾਂ। ਅਸੀਂ ਲੋਕਾਂ ਦੀ ਆਵਾਜ਼ ਚੱਕ ਕੇ ਦੋ ਹਜ਼ਾਰ ਸਤਾਈ 'ਚ ਜਿਹੜੀ ਸਰਕਾਰ ਬਣਾਉਣੀ ਹੈ, ਅਸੀਂ ਉਹਨੂੰ ਬਣਾ ਕੇ ਰਹਾਂਗੇ।
ਅਗਲੀ ਰਣਨੀਤੀ ਕੀ ਹੋਵੇਗੀ? ਜਿਵੇਂ ਅੱਜ ਪੁਤਲਾ ਸਾੜਿਆ, ਤੁਹਾਡੇ ਵੱਲੋਂ ਕਿਹੜੀ ਕਿਹੜੀ ਕਾਂਗਰਸ ਪਾਰਟੀ ਕਿਹੜੀ ਰਣਨੀਤੀ ਕੀਤੀ ਜਾਣਗੀਆਂ?
ਅਸੀਂ ਕੱਲ ਚੰਡੀਗੜ੍ਹ ਜਾ ਰਹੇ ਹਾਂ, ਬਾਜਵਾ ਸਾਹਿਬ ਨੂੰ ਕੱਲ ਪੁਲਿਸ ਨੇ ਬੁਲਾਇਆ, ਵੱਡੀ ਗਿਣਤੀ 'ਚ ਸਾਡੇ ਪੰਜਾਬ ਤੋਂ ਲੀਡਰ ਆ ਰਹੇ ਨੇ। ਉਦੋਂ ਬਾਅਦ ਜੋ ਸਾਨੂੰ ਪਾਰਟੀ ਦਾ ਆਦੇਸ਼ ਹੋਊਗਾ, ਉਹ ਅਸੀਂ ਉਸ ਨੂੰ ਉਵੇਂ ਲਾਗੂ ਕਰਾਂਗੇ।
ਅੱਜ ਸੀਐਮ ਸਾਹਿਬ ਦਾ ਪੁਤਲਾ ਜਿਹੜਾ ਸਾੜਿਆ ਗਿਆ, ਕੀ ਇਸ ਮੈਟਰ ਨੂੰ ਲੈ ਕੇ ਕਿਉਂ ਸਾੜਿਆ ਗਿਆ?
ਆ ਤੁਸੀਂ ਪਿਛਲੇ ਦਿਨਾਂ ਤੋਂ ਦੇਖਦੇ ਹੋ, ਜਦ ਦੀ ਇਹ ਸਰਕਾਰ ਬਣੀ ਹੈ, ਇਹਨਾਂ ਨੇ ਚਾਹੇ ਉਹ ਕਾਂਗਰਸ ਦਾ ਲੀਡਰ ਹੈ, ਚਾਹੇ ਕੋਈ ਵਰਕਰ ਹੈ, ਈਵਨ ਕਿ ਬਾਠ ਵਰਗੇ, ਕਰਨਲ ਵਰਗੇ ਤੱਕ ਤੇ ਇਹਨਾਂ ਨੇ ਬਖਸ਼ਿਆ ਨਹੀਂ। ਜੋ ਇਹਨਾਂ ਨੇ ਹਾਲਾਤ ਪੈਦਾ ਕੀਤੇ ਨੇ, ਜੋ ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਬਾਜਵਾ ਨੇ ਕੱਲ ਜੋ ਧੱਕੇ ਨਾਲ ਐਫ I R ਕਰਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਪੰਜਾਬ ਸਰਕਾਰ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਹੁਕਮਾਂ ਮੁਤਾਬਿਕ ਅਜੇ ਪੁਤਲਾ ਫੂਕਿਆ। ਕੱਲ ਅਸੀਂ ਧਰਨਾ ਦੇਣਾ, ਅੱਗੇ ਜੋ ਵੀ ਉਹਨਾਂ ਦਾ ਹੁਕਮ ਹੈ ਅਸੀਂ ਅੱਗੇ ਪੂਰਾ ਕਰਾਂਗੇ।